पूरी है दोस्ती लाडले, पूरी है अपनी। भाई है अब अब वो अपनी भाई है, भाई है अब, ठीक है। हाँ, चल चल, ध्यान रख अपना।
ਗਊ ਮਾਤਾ, ਜਿਨ੍ਹਾਂ ਨੂੰ ਹਿੰਦੂ ਧਰਮ ਦੇ ਵਿੱਚ ਮਾਂ ਦਾ ਦਰਜਾ ਦਿੱਤਾ ਗਿਆ, ਤੇ ਉਸੇ ਗਊ ਮਾਤਾ ਦੇ ਨਾਲ ਇੱਕ ਮੁੰਡੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਮੁੰਡਾ ਗਊ ਮਾਤਾ ਨੂੰ Chicken Momos ਖਵਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਇਸ ਮੁੰਡੇ ਦੀ ਛਿੱਤਰ ਪਰੇਡ ਹੋਈ ਹੈ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਹਿੰਦੂ ਸੰਗਠਨ ਪਹੁੰਚਦਾ ਹੈ, ਤਾਂ ਬਾਅਦ ਦੇ ਵਿੱਚ ਕੀ ਕੁਝ ਹੁੰਦਾ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਫਿਲਹਾਲ ਹਰਿਆਣਾ ਦੇ ਵਿੱਚ ਇਹ ਘਟਨਾ ਵਾਪਰੀ ਹੈ, ਹਰਿਆਣਾ ਦੇ ਗੁਰੂਗ੍ਰਾਮ ਦੇ ਵਿੱਚ, ਜਿੱਥੇ ਇੱਕ ਮੁੰਡੇ ਨੂੰ ਇੱਕ ਗਾਂ ਨੂੰ Chicken Momos ਖਵਾਉਂਦੇ ਦੇਖਿਆ ਗਿਆ। ਇਸ ਮੁੰਡੇ ਨੂੰ ਸੋਸ਼ਲ ਮੀਡੀਆ ਐਪ ਤੇ ਮੋਮੋਜ਼ ਖਾਣ ਦਾ ਟਾਸਕ ਮਿਲਿਆ ਸੀ, ਪਰ ਉਹ ਪੂਰਾ ਨਹੀਂ ਕਰ ਪਾਇਆ, ਜਿਸ ਤੋਂ ਬਾਅਦ ਸੈਕਟਰ ਛਪੰਜਾ ਦੇ ਵਿੱਚ ਉਸਨੇ ਬਚੇ ਹੋਏ ਮੋਮੋਜ਼ ਦੀ ਪਲੇਟ ਇੱਕ ਗਾਂ ਦੇ ਸਾਹਮਣੇ ਕਰ ਦਿੱਤੀ। ਯੁਵਕ ਲਾਈਵ ਸਟ੍ਰੀਮਿੰਗ ਦੇ ਦੌਰਾਨ ਇਹ ਸਭ ਕੁਝ ਕਰ ਰਿਹਾ ਸੀ। ਮੁੰਡੇ ਦੀ ਵੀਡੀਓ ਵਾਇਰਲ ਹੋ ਕੇ ਗੋ ਰਕਸ਼ਕਾਂ ਤੱਕ ਪਹੁੰਚ ਗਈ। ਹਿੰਦੂ ਸੰਗਠਨ ਦੇ ਕਾਰਜਕਰਤਾਵਾਂ ਨੇ ਮੁੰਡੇ ਦੀ ਫੜ ਕੇ ਛਿੱਤਰ ਪਰੇਡ ਕੀਤੀ ਹੈ, ਨਾਲ ਹੀ ਇਸ ਮੁੰਡੇ ਦੇ ਖਿਲਾਫ ਸ਼ਿਕਾਇਤ ਵੀ ਦਰਜ ਕੀਤੀ ਗਈ ਹੈ। ਪੁਲਿਸ ਨੇ ਹਿੰਦੂ ਸੰਗਠਨ ਦੀ ਸ਼ਿਕਾਇਤ ਤੇ ਸੈਕਟਰ ਛਪੰਜਾ ਥਾਣੇ ਦੇ ਵਿੱਚ ਇਸ ਮੁੰਡੇ ਦੇ ਖਿਲਾਫ ਮਾਮਲਾ ਵੀ ਦਰਜ ਕੀਤਾ ਹੈ। ਮੁੰਡੇ ਦੀ ਪਛਾਣ ਗੁਰੂਗ੍ਰਾਮ ਦੀ ਨਿਊ ਕਲੋਨੀ ਨਿਵਾਸੀ ਰਿਤਿਕ ਦੇ ਵਜੋਂ ਹੋਈ ਹੈ। ਉਹ ਦਿੱਲੀ ਯੂਨੀਵਰਸਿਟੀ ਦੇ ਵਿੱਚ ਬੀਏ ਇੰਗਲਿਸ਼ ਆਨਰਜ਼ ਦਾ ਸਟੂਡੈਂਟ ਹੈ। ਇਸ ਦੇ ਪਿਤਾ ਇੱਕ ਦੁਕਾਨਦਾਰ ਨੇ ਤੇ ਮਾਂ ਇੱਕ ਡਾਕਟਰ ਹੈ। ਗੋ ਰਕਸ਼ਾ ਪ੍ਰਮੁੱਖ ਦੇ ਚਮਨ ਖਟਾਨਾ ਦਾ ਕਹਿਣਾ ਹੈ ਕਿ ਹਿੰਦੂ ਧਰਮ ਦੇ ਵਿੱਚ ਗਾਂ ਨੂੰ ਪਵਿੱਤਰ ਮੰਨਿਆ ਜਾਂਦਾ ਹੈ ਤੇ ਅਜਿਹਾ ਕੰਮ ਕਰਕੇ ਕਿਸੇ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਉਹਨਾਂ ਨੇ ਪੁਲਿਸ ਤੋਂ ਮੁਲਜ਼ਮ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਮੁੰਡੇ ਨੇ ਸੱਤ ਦਸੰਬਰ ਨੂੰ ਵੀਡੀਓ ਰਿਕਾਰਡ ਕੀਤਾ ਸੀ। ਵੀਡੀਓ ਸਾਹਮਣੇ ਆਉਣ ਤੋਂ ਬਾਅਦ ਅੱਠ ਦਸੰਬਰ ਨੂੰ ਉਸ ਨੂੰ ਫੜਿਆ ਗਿਆ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਹੋਈ ਹੈ। ਫਿਲਹਾਲ ਇਸ ਮੁੰਡੇ ਦੇ ਵੱਲੋਂ ਹੁਣ ਰਿਤਿਕ ਜੋ ਦੱਸਿਆ ਜਾ ਰਿਹਾ ਨਾਮ, ਮਾਫੀ ਵੀ ਮੰਗੀ ਗਈ ਹੈ, ਪਰ ਇਹ ਕਿੱਥੋਂ ਤੱਕ ਜਾਇਜ਼ ਹੈ? ਸਾਰਿਆਂ ਨੂੰ ਪਤਾ ਹੈ ਕਿ ਹਿੰਦੂ ਧਰਮ ਦੇ ਵਿੱਚ ਗਊ ਮਾਤਾ ਨੂੰ ਪਵਿੱਤਰ ਮੰਨਿਆ ਜਾਂਦਾ ਹੈ, ਤਾਂ ਅਜਿਹਾ ਕਰਨਾ ਧਾਰਮਿਕ ਭਾਵਨਾਵਾਂ ਨੂੰ ਸਿੱਧੇ ਤੌਰ ਤੇ ਠੇਸ ਪਹੁੰਚਾਉਣਾ। ਫਿਲਹਾਲ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵੱਲੋਂ ਜੋ ਅਜਿਹਾ ਕੀਤਾ ਜਾ ਰਿਹਾ ਹੈ ਉਹ ਕਿੱਥੋਂ ਤੱਕ ਜਾਇਜ਼ ਹੈ।